ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਮਨਿਹਾਲਾ ਜੈ ਸਿੰਘ ਵਾਲਾ ਵਿਖੇ ਗੁਰਦੁਆਰਾ ਸ੍ਰੀ ਹਰਿਗੋਬਿੰਦ ਸਿੰਘ ਸਾਹਿਬ ਜੀ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਹ ਅਸਥਾਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਸਾਲਾਨਾ ਜੋੜ ਮੇਲਾ ਸੰਤ ਬਾਬਾ ਤਾਰਾ ਸਿੰਘ ਜੀ ਤੋਂ ਵਿਰਸੋਏ ਸੰਤ ਬਾਬਾ ਹਾਕਮ ਸਿੰਘ ਜੀ ਰਹਿਨੁਮਾਈ ਹੇਠ ਮਨਾਇਆ ਗਿਆ। ਇਹ ਗੱਲ ਜ਼ਿਕਰਯੋਗ ਹੈ ਕਿ ਇਸ ਮੇਲੇ ਦਾ ਸਾਰਾ ਉਪਰਾਲਾ ਸੰਤ ਬਾਬਾ ਘੋਲਾਂ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਅਤੇ ਸੰਤ ਬਾਬਾ ਗਿਆਨ ਸਿੰਘ ਜੀ ਬਹੁਤ ਹੀ ਸੁਚੱਜੇ ਢੰਗ ਨਾਲ ਕਰਵਾਉਂਦੇ ਹਨ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਜਿਨ੍ਹਾਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ, ਉਹਨਾਂ ਵੱਲੋਂ 100 ਲੜੀਵਾਰ ਅਖੰਡ ਪਾਠ ਸਾਹਿਬ ਕਰਵਾਏ ਗਏ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਇਹ ਅਖੰਡ ਪਾਠ ਸਾਹਿਬ ਲਗਭਗ 15 ਦਿਨ ਪਹਿਲਾਂ ਲੜੀਵਾਰ ਕਰਵਾਏ ਜਾਂਦੇ ਹਨ। ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਪਹਿਲੇ ਦਿਨ ਕਵੀਸ਼ਰੀ ਦਰਬਾਰ ਅਤੇ ਦੂਸਰੇ ਦਿਨ ਢਾਡੀ ਦਰਬਾਰ ਕਰਵਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਢਾਡੀ ਜਥਾ ਭਾਈ ਮਿਲਖਾ ਸਿੰਘ ਮੌਜੀ ਦਰਗਾਹਪੁਰ, ਢਾਡੀ ਜਥਾ ਭਾਈ ਸਰੂਪ ਸਿੰਘ ਕੜਿਆਣਾ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ ਅਤੇ ਹੋਰ ਜਥਿਆਂ ਨੇ ਆਪਣੀ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਮੌਕੇ ਗਰਮੀ ਨੂੰ ਦੇਖਦਿਆਂ ਸਮੂਹ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਠੰਡੇ ਮਿੱਠੇ ਜਲ ਅਤੇ ਕੋਲਡ ਡਰਿੰਕ ਦੀਆਂ ਛਬੀਲਾਂ ਲਾਈਆਂ ਗਈਆਂ। ਇਹ ਗੱਲ ਜ਼ਿਕਰਯੋਗ ਹੈ ਕਿ ਜਿੱਥੇ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਇਸ ਮੇਲੇ ਵਿੱਚ ਨਤਮਸਤਕ ਹੋਏ, ਉੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਇਸ ਮੇਲੇ ਵਿੱਚ ਨਤਮਸਤਕ ਹੋਈਆਂ। ਇਸ ਮੌਕੇ ਜਾਣਕਾਰੀ ਵਿੱਚ ਵਾਧਾ ਕਰਦੇ ਹੋਏ ਸਟੇਜ ਸਕੱਤਰ ਅਤੇ ਸੰਤ ਬਾਬਾ ਗਿਆਨ ਸਿੰਘ ਜੀ ਦੇ ਸੇਵਾਦਾਰ ਭਾਈ ਗੁਰਵਿੰਦਰ ਸਿੰਘ ਭੱਗੂਪੁਰ ਨੇ ਸਾਡੇ ਪੱਤਰਕਾਰ ਕੇ.ਐਸ. ਭੱਟੀ ਨਾਲ ਵਿਚਾਰ ਸਾਂਝੇ ਕੀਤੇ। ਇਸ ਮੌਕੇ ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਨੂੰ ਰੱਬੀ ਰੂਹ ਸੰਤ ਬਾਬਾ ਗਿਆਨ ਸਿੰਘ ਜੀ ਨੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਖ ਸੰਤ ਬਾਬਾ ਸ਼ਿੰਦਰ ਸਿੰਘ ਪਾਰਲੇ ਸਭਰਾ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਸੰਤ ਬਾਬਾ ਨਿਹਾਲ ਸਿੰਘ ਜੀ ਬਿਧੀ ਚੰਦ ਵਾਲੇ, ਸੰਤ ਬਾਬਾ ਜਸਬੀਰ ਸਿੰਘ ਜੀ ਧਾਰੀਵਾਲ ਵਾਲੇ ਅਤੇ ਹੋਰ ਮਹਾਂਪੁਰਸ਼ ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਸ਼ਾਮ ਨੂੰ ਨੈਸ਼ਨਲ ਟੀਮਾਂ ਵਿਚਕਾਰ ਕਬੱਡੀ ਸ਼ੋਅ ਮੈਚ ਕਰਵਾਏ ਗਏ, ਜਿਸ ਵਿੱਚ ਜਿੱਤੀਆਂ ਅਤੇ ਅਪਜਿੱਤੀਆਂ ਟੀਮਾਂ ਨੂੰ ਸੰਤ ਬਾਬਾ ਗਿਆਨ ਸਿੰਘ ਜੀ ਨੇ ਅਤੇ ਸਮੂਹ ਪ੍ਰਬੰਧਕ ਕਮੇਟੀ ਨੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ, ਮਿਹਰਬਾਨੀ।
ਦਰਵਾਜ਼ਾ ਬਲਖ ਫਕੀਰ ਦੀ, ਨਾਰੀ ਸਿਪਾਹੀ ਨੀਲ ਨਾਲੇ, ਹਰ ਸਿਫਤਾਂ ਕਰੇ ਤਗੀਰ ਦੀ, ਪੱਗ ਤੇਰੀ ਨੀ ਜਹਾਂਗੀਰ ਦੀ।
ਪੰਜ ਪੀਰ ਸ਼ਬਦ ਪੀਰ ਬੈਠਾ ਗੁਰਧਾਰੀ ਅਰਜਨ ਕਾਇਆ ਨੂਰ ਧਾਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਪੰਜਣ ਗੁਰ ਸੂਰਮਾ, ਬਲ ਜੋਧਾ ਬਹੁ ਪਰ ਉਪਕਾਰੀ।
ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਲਵਪ੍ਰੀਤ ਸਿੰਘ ਜੋ ਵੀਜ਼ੇ ਦੇ ਵਾਸਤੇ ਵਿਦੇਸ਼ ਜਾਣ ਵਾਸਤੇ ਅਰਦਾਸ ਕਰਾਉਂਦੇ ਆ, 1000 ਰੁਪਈਆ। ਜੱਸਾ ਸਿੰਘ ਜੀ ਮਿਸਤਰੀ ਸਿੰਘ ਆਪਣੇ ਨਗਰ ਵਾਲੇ 1100 ਰੁਪਏ ਅਰਦਾਸ ਕਰਾਉਂਦੇ ਆ। ਗੁਪਤਦਾਨ ਬਹੁਤ ਸਾਰੀ ਮਾਇਆ ਹਾਜ਼ਰ ਹੋਈ ਆ। ਇੱਕ ਮਾਤਾ ਜੀ 100 ਰੁਪਏ ਅਰਦਾਸ ਕਰਾ ਗਏ ਆ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ। ਅਮਰੀਕ ਸਿੰਘ ਜੀ ਜੋ ਮੱਖੀ ਵਾਲੇ ਦੇ ਪਰਿਵਾਰ ਤੋਂ 1000 ਰੁਪਈਆ, ਇੱਕ ਖੰਡ ਦਾ ਤੋੜਾ ਤੇ ਇੱਕ ਘਿਓ ਦਾ ਟੀਨ ਗੁਰੂ ਚਰਨਾਂ ਵਿੱਚ ਹਾਜ਼ਰ ਕਰਦੇ ਆ। ਬਾਦਸ਼ਾਹ ਉਹਨਾਂ ਦੀ ਸੇਵਾ ਲੇਖੇ ਲਾਉਣ। ਗਗਨਦੀਪ ਸਿੰਘ ਜੀ ਤਰਨ ਤਾਰਨ ਤੋਂ।
ਜਥੇ ਦਾ ਸਮਾਂ ਹੈ ਕੇਵਲ 1 ਘੰਟਾ ਤੇ 10 ਮਿੰਟ। ਵੇਖੋ, ਥੋੜਾ ਜਿਹਾ ਕੱਟ ਲਾਉਣਾ ਪਊ ਹੁਣ। 1 ਘੰਟਾ ਤੇ 10 ਮਿੰਟ ਸਮਾਂ ਹੈ। ਗਿਆਨੀ ਜਗਦੀਪ ਸਿੰਘ ਜੀ ਵਡਾਲਾ, ਬੜੀ ਲੰਮੀ ਸਰਵਿਸ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਤੇ ਸਭ ਤੋਂ ਵਧੀਆ ਜਥਾ, ਬੜੀ ਸਤਿਗੁਰੂ ਦੀ ਕਿਰਪਾ ਹੈ ਇਹਨਾਂ ਦੀ ਰਸਨਾ ਤੇ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ।
ਵਾਹਿਗੁਰੂ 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 ਜੀ।
ਸੰਤ ਨ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਗੁਰੂ ਨਾਨਕ ਸਾਹਿਬ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਮਾਝੇ ਦੀ, ਜਿੱਥੇ ਕਿ ਹਰ ਰੋਜ਼ ਸਾਲਾਨਾ ਜੋੜ ਮੇਲੇ, ਸਮਾਗਮ, ਸ਼ਹੀਦੀ ਜੋੜ ਮੇਲੇ, ਬੇਅੰਤ ਪ੍ਰਕਾਰ ਦੇ ਮੇਲੇ ਲੱਗੇ ਰਹਿੰਦੇ ਨੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮਸ ਨਿਊਜ਼ 24 ਤੇ ਨਿਊ ਪੰਜਾਬ ਨਿਊਜ਼ ਚੈਨਲ ਦੇ ਰਾਹੀਂ ਪਿੰਡ ਮਨਿਹਾਲਾ ਜੈ ਸਿੰਘ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਸਾਹਿਬ ਜੀ ਨੇ ਅੱਜ ਦੇ ਦਿਨ ਇੱਥੇ ਚਰਨ ਪਾ ਕੇ ਇਸ ਧਰਤੀ ਨੂੰ ਬਹੁਤ ਪਵਿੱਤਰ ਕੀਤਾ ਤੇ ਉਹਨਾਂ ਦੀ ਯਾਦ ਅੰਦਰ ਅੱਜ ਸਾਲਾਨਾ ਜੋੜ ਮੇਲੇ, ਉਸ ਮਹਾਂਪੁਰਖਾਂ ਦੇ ਜੋ ਸੇਵਾਦਾਰ ਸੈਕਟਰੀ ਸਾਹਿਬ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਅੱਗੇ ਦੀ ਜਾਣਕਾਰੀ ਹੋਰ ਪ੍ਰਾਪਤ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਨਿਰੰਤਰ ਮਨਾਇਆ ਜਾਂਦਾ ਹੈ। ਇਸ ਸਾਲ ਵੀ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ। ਬਹੁਤ ਸਾਰੇ ਪਰਿਵਾਰਾਂ ਨੇ ਸ੍ਰੀ ਅਖੰਡ ਪਾਠ ਸਾਹਿਬਾਨ ਪ੍ਰਾਰੰਭ ਕਰਵਾਏ। ਇਸ ਗੁਰੂ ਘਰ ਦੀ ਬੜੇ ਲੰਬੇ ਸਮੇਂ ਤੋਂ ਸੇਵਾ ਸਤਿਕਾਰਯੋਗ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜੋ ਹੁਣ ਸੱਚਖੰਡ ਜਾ ਬਿਰਾਜੇ, ਉਹਨਾਂ ਦੀ ਜਗ੍ਹਾ ਤੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਘੋਲਾਂ ਸਿੰਘ ਜੀ, ਜਥੇਦਾਰ ਬਾਬਾ ਗਿਆਨ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਇਸ ਗੁਰੂ ਘਰ ਦੀ ਕਾਰ ਸੇਵਾ ਕਰਵਾ ਰਹੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਨਗਰ ਵਿੱਚ ਮੁਬਾਰਕ ਚਰਨ ਪਾਏ ਅਤੇ ਇਸੇ ਤਰ੍ਹਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ ਨੇ ਸ੍ਰੀ ਅਖੰਡ ਪਾਠ ਸਾਹਿਬਾਨ ਪ੍ਰਾਰੰਭ ਕਰਵਾ ਕੇ ਅਰਦਾਸ ਬੇਨਤੀ ਕਰਾਈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅਰਦਾਸਾਂ ਕਰਵਾਈਆਂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਰਿਆਂ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕੀਤੀਆਂ।
ਬਾਬਾ ਜੀ, ਅਖੰਡ ਪਾਠ ਸਾਹਿਬ ਦੀ ਲੜੀ ਕਦੋਂ ਤੋਂ ਸ਼ੁਰੂ ਹੋਈ?
ਕਾਫੀ ਦਿਨਾਂ ਤੋਂ ਲੜੀ ਚੱਲ ਰਹੀ ਹੈ ਜੀ ਇਹ, ਤੇ ਇਸ ਲੜੀ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ ਸ੍ਰੀ ਅਖੰਡ ਪਾਠ ਸਾਹਿਬਾਨ ਪ੍ਰਾਰੰਭ ਕਰਵਾਏ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ। 21, 22, 23 ਭਾਵ ਜੂਨ, 7, 8, 9 ਹਾੜ ਨੂੰ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਅੱਜ ਬਹੁਤ ਭਾਰੀ ਕਬੱਡੀ ਹੋਏਗੀ। ਸ਼ਾਮ ਨੂੰ 6 ਵਜੇ ਦੀਵਾਨ ਦੀ ਸਮਾਪਤੀ ਹੈ। ਕੋਈ ਸਮਾਪਤੀ ਤੋਂ ਬਾਅਦ ਬਹੁਤ ਭਾਰੀ ਕਬੱਡੀ ਹੋਏਗੀ। ਅੱਜ ਦੇ ਇਸ ਪਾਵਨ ਦੀਵਾਨ ਦੇ ਅੰਦਰ ਬਹੁਤ ਸਾਰੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਸ਼ਿੰਦਰ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਹੋਰ ਵੀ ਮਹਾਂਪੁਰਖ ਬੜੇ ਸਤਿਕਾਰ ਨਾਲ ਹਾਜ਼ਰੀਆਂ ਭਰ ਰਹੇ।
ਦੇਸ਼ ਵਿਦੇਸ਼ ਵਿੱਚ ਦੇਖ ਰਹੀਆਂ ਇਸ ਚੈਨਲ ਨੂੰ।
ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਚੈਨਲ ਰਾਹੀਂ ਬੜਾ ਜਿਹੜਾ ਪਿਆਰ ਨਾਲ ਦੇਖ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੋ ਕੇ ਆਪਣੇ ਮਨ ਦੀਆਂ ਭਾਵਨਾ ਸੰਪੂਰਨ ਕਰਨਗੇ। ਤੁਹਾਡਾ ਵੀਰਾਂ ਦਾ, ਜਿਨ੍ਹਾਂ ਨੇ ਮੀਡੀਏ ਦੇ ਰਾਹੀਂ ਸਮੁੱਚੇ ਸੰਸਾਰ ਤੇ ਜਿਹੜਾ ਮੀਡੀਏ ਰਾਹੀਂ ਖਬਰ ਦੇ ਕੇ ਪਹੁੰਚਾ ਕੇ ਜੋੜ ਮੇਲੇ ਦੀ ਬਹੁਤ ਵੱਡਾ ਪਰਉਪਕਾਰ ਕੀਤਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਅਪਾਰ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸਾਲਾਨਾ ਜੋੜ ਮੇਲੇ ਮਨਾਉਂਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਤੁਹਾਂ ਮਹਾਂਪੁਰਖਾਂ ਦੇ ਬਚਨ ਕੀਤੇ ਆ। ਬਾਬਾ ਗਿਆਨ ਸਿੰਘ ਜੀ ਹੋਣੀ ਜਿਹੜੇ ਨਾ, ਵੈਸੇ ਤਾਂ ਉਹ ਰੋਕਦੇ ਆ ਵੀ ਨਹੀਂ ਬਚਨ ਕਰਨਾ, ਪਰ ਤੁਸੀਂ ਪੁੱਛਿਆ, ਸਾਨੂੰ ਦੱਸਣਾ ਪੈਣਾ। ਵੱਡੇ ਮਹਾਂਪੁਰਖਾਂ ਨੇ ਬਚਨ ਕੀਤਾ ਸੀ ਕਿ ਧਰਮ ਦੀ ਮੂਰਤ ਆ, ਪੂਜਣਾ ਪੈਣਾ।
ਸੱਤ।
ਇਹ ਅੱਜ ਸੱਚ ਆ ਕਿ ਬਾਬਾ ਗਿਆਨ ਸਿੰਘ ਜੀ ਹੋਣੀ ਧਰਮ ਦੀ ਮੂਰਤ ਆ। ਬਿਲਕੁਲ ਉਹਨਾਂ ਵਾਸਤੇ ਅੱਜ ਹਰੇਕ ਇਨਸਾਨ ਜੋ ਵੀ ਆ, ਇੱਕ ਬਰਾਬਰ ਆ।
ਅਰਦਾਸਾਂ ਕਰਾ ਰਹੇ ਆ ਲੋਕ।
ਅਰਦਾਸਾਂ ਕਰਾ ਰਹੇ ਆ, ਮਹਾਂਪੁਰਖਾਂ ਦੀ ਅਰਦਾਸਾਂ ਕਰਾ ਰਹੇ ਆ। ਮਹਾਂਪੁਰਖਾਂ ਤੇ ਕਸ਼ਟ ਆਇਆ, ਇਹਨਾਂ ਸੰਗਤਾਂ ਦੀਆਂ ਅਰਦਾਸਾਂ ਨੇ ਮਹਾਂਪੁਰਖਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ। ਤੇ ਵੱਡੇ ਮਹਾਂਪੁਰਖ ਬਾਬੇ ਘੋਲਾ ਹੋਣਾਂ ਬਚਨ ਕੀਤਾ, ਗਿਆਨ ਸਿਆਂ ਅਜੇ ਨਹੀਂ ਜਾਣਾ, ਅਜੇ ਸੇਵਾ ਲੈਣੀ ਆ, ਅਜੇ ਸੰਗਤਾਂ ਨੇ ਸੇਵਾ ਲੈਣੀ ਆ ਤੁਹਾਡੇ ਤੋਂ। ਅੱਜ ਉਹ ਮਹਾਂਪੁਰਖ ਸੇਵਾ ਸੰਗਤਾਂ ਦੇ ਨਾਲ ਕਰ ਰਹੇ ਆ। ਵੇਖੋ, ਤੁਸੀਂ ਵੇਖ ਆਏ ਜੇ ਸਾਰਾ ਰੰਗ ਮੇਲਾ, ਠਾਠਾਂ ਮਾਰਦਾ ਇਕੱਠ।
ਬਿਲਕੁਲ।
ਇਸ ਗੱਲ ਦੀ ਗਵਾਹੀ ਭਰ ਰਿਹਾ ਏ। ਕੱਲਾ ਮਨਿਹਾਲਾ ਨਹੀਂ, ਪੂਰਾ ਇਲਾਕਾ ਮਹਾਂਪੁਰਖਾਂ ਦੇ ਨਾਲ ਸਹਿਯੋਗ ਦੇ ਰਿਹਾ।
ਪੂਰਾ ਇਲਾਕਾ।
ਅਸੀਂ ਵੇਖੋ, ਇੱਕ ਗੱਲ ਮੈਂ ਵੈਸੇ ਕਹਿ ਦਾਂ ਵੀ ਨਗਰ ਦੇ ਵਿੱਚ ਉਗਰਾਹੀ ਦੇਣੀ ਹੋਵੇ, ਅਸੀਂ ਮਹਿਸੂਸ ਕਰਦੇ ਹਾਂ।
ਬਿਲਕੁਲ।
ਪਰ ਵੇਖੋ, ਬਾਹਰਲੇ ਨਗਰਾਂ ਤੋਂ ਆ ਕੇ ਇੱਥੇ ਅਰਦਾਸਾਂ ਕਰਾ ਰਹੇ। ਮੈਂ ਇੱਕ ਬੇਨਤੀ ਕਰਦਾ ਤੂੰ ਮਾਤਰ।
ਜਿਨ੍ਹਾਂ ਦੀ ਨਾਮ ਦੀ ਕਮਾਈ ਹੁੰਦੀ ਆ, ਉਹ ਇਸ ਤਰ੍ਹਾਂ ਹੀ ਚੱਲਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਨਾਮ ਦੀ ਕਮਾਈ ਨਾਲ ਹੀ ਸਭ ਕੁਝ ਆ ਜੀ। ਮੈਂ ਜਦੋਂ ਮਹਾਂਪੁਰਖਾਂ ਕੋਲੋਂ ਵਿੱਦਿਆ ਲੈਣਾ ਹਾਂ ਨਾ, ਮੈਂ ਆਪਣੀ ਗੱਲ ਦੱਸਦਾ, ਤੇ ਮੈਨੂੰ ਮਹਾਂਪੁਰਖਾਂ ਨੇ ਇੱਕੋ ਬੇਨਤੀ ਕੀਤੀ, ਕਹਿੰਦੇ ਜਿਹੜਾ ਰੱਬ ਦਾ ਨਾਂ ਲੈਣਾ ਆਸਾਨ, ਉਹਦੇ ਨਾਲ ਸੰਗਤ ਨੇ ਚੱਲਣਾ ਹੀ ਚੱਲਣਾ। ਤੇ ਸੋ ਬੇਨਤੀ ਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇਸ ਨਗਰ ਦੇ ਵਿੱਚ ਆਏ ਆ ਨਾ, ਉਹਨਾਂ ਆ ਕੇ ਇੱਥੇ ਚਰਨ ਪਾਏ। ਇੱਥੋਂ ਦੇ ਨਗਰ ਨਿਵਾਸੀਆਂ ਨੇ ਇੱਕ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਇੱਥੇ ਨਗਰ ਦੇ ਵਿੱਚ ਪਾਣੀ ਪੀਣ ਨੂੰ ਹੈ ਨਹੀਂਗਾ।
ਹਾਂ ਹਾਂ।
ਇੱਥੋਂ ਦੇ ਨਗਰ ਦੇ ਛੱਪੜਾਂ ਦੇ, ਸੋਇਆਂ ਦੇ ਪਾਣੀ ਪੀਂਦੇ ਆ। ਤੇ ਗੁਰੂ ਸਾਹਿਬ ਜੀ ਨੇ ਇੱਕ ਖੂਹੀ ਲਾਈ। ਅੱਛਾ। ਤੇ ਨਾਲ ਸੰਗਤਾਂ ਨੂੰ ਕਿਹਾ ਕਿ ਠੰਡੇ ਮਿੱਠੇ ਜਲ ਦਾ ਪ੍ਰਗਟਾਵਾ ਵਾ। ਵਾਹ। ਅੱਜ ਵੀ ਉਹ ਖੂਹੀ ਮੌਜੂਦਾ ਵਾ, ਪਰ ਅੱਜ ਤਾਂ ਗੁਰੂ ਸਾਹਿਬ ਦੀ ਰਹਿਮਤ ਹੋਈ, ਘਰ ਘਰ ਖੂਹੀਆਂ ਲੱਗ ਗਈਆਂ, ਮੋਟਰਾਂ ਲੱਗ ਗਈਆਂ ਵਾ, ਪਰ ਉਸ ਟਾਈਮ ਤੇ ਗੁਰੂ ਸਾਹਿਬ ਜੀ ਨੇ ਖੂਹੀ ਲਵਾਈ ਸੀ, ਇਹ ਨਗਰ ਨੂੰ ਇੱਕ ਜਲ ਦੀ ਤੋਹਫਾ ਦੇ ਕੇ ਗਏ।
ਮੋਟਰਾਂ ਲੱਗ ਗਈਆਂ।
ਵਾਹ। ਸੋ ਗੁਰਮੁਖੋ ਪਿਆਰਿਓ, ਤੁਸੀਂ ਅੱਜ ਵੇਖ
ਬਾਹਰੋਂ ਆਏ ਸੰਤ ਮਹਾਂਪੁਰਖ, ਸੰਗਤਾਂ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਵੇਖੋ ਜੀ, ਜਿਹੜੇ ਗੁਰੂ ਦੇ ਪਿਆਰੇ ਆ, ਮਹਾਂਪੁਰਖਾਂ ਨਾਲ ਸਨੇਹੀ ਰੱਖਦੇ ਆ, ਉਹ ਅੱਜ ਮਹਾਂਪੁਰਖਾਂ ਦੇ ਨਾਲ ਪਿਆਰ ਤੇ ਸਤਿਕਾਰ ਨਾਲ ਆਏ ਆ। ਉਹਨਾਂ ਨੂੰ ਆਇਆਂ ਨੂੰ ਜੀਓ ਆਇਆਂ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ, ਦਰਸ਼ਨ ਕੀਤੇ। ਲਾਭ ਤੇ ਇਸੇ ਗੱਲ ਦਾ ਹੀ ਹੈ ਜੀ। ਹਾਂਜੀ, ਇਸ ਕਰਕੇ ਫਿਰ ਦੁਬਾਰਾ ਕਰਦੇ ਹਾਂ ਸੰਗਤਾਂ ਦਾ ਧੰਨਵਾਦ, ਜੀਓ ਆਇਆਂ।
ਬਿਲਕੁਲ।
ਜਿਹੜੀਆਂ ਸੰਗਤਾਂ ਬਾਹਰੋਂ ਆਈਆਂ, ਮਹਾਂਪੁਰਖ ਆਏ ਆ, ਉਹਨਾਂ ਦਾ ਕੋਟ ਕੋਟ ਧੰਨਵਾਦ।
ਜਿਹੜੇ ਬਾਹਰ ਵੀਰ ਦੇਖ ਰਹੇ ਨੇ, NRI ਵੀਰ, ਉਹਨਾਂ ਨੂੰ ਕੀ ਸੰਦੇਸ਼ ਹੈ?
ਜਿਹੜੇ ਵੇਖੋ ਬਾਹਰ ਦੇਖ ਰਹੇ ਆ ਜਾਂ ਨਗਰਾਂ ਦੇ ਵਿੱਚ ਆ ਜਾਂ ਅੱਜ ਮੌਜੂਦਾ ਆਏ ਵੀ ਆ ਗੁਰੂ ਸਾਹਿਬ ਜੀ ਦੇ ਪਾਵਨ ਸਥਾਨ ਤੇ, ਮੈਂ ਇੱਕ ਬੇਨਤੀ ਕਰਦਾ ਕਿ ਜਿਹੜੀ ਆ ਪੰਜਾਬ ਨੂੰ ਬੜੀ ਵੱਡੀ ਲਾਹਨਤ ਲੱਗ ਚੁੱਕੀ ਆ ਨਸ਼ਿਆਂ ਦੀ, ਕਿਰਪਾ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਇਹ ਨੌਜਵਾਨ ਪੀੜ੍ਹੀ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਮੁੜਨ ਤੇ ਨਸ਼ਿਆਂ ਦੀ ਲਾਹਨਤ ਛੱਡਣ, ਤੇ ਜਿਹੜੇ ਸਿਰ ਕਟਾਉਂਦੇ ਆ, ਵਾਲ ਦਾੜ੍ਹੀਆਂ ਕਟਾਉਂਦੇ ਆ, ਉਹਨਾਂ ਨੂੰ ਬੇਨਤੀ ਆ ਕਿ ਗੁਰਮੁਖੋ ਪਿਆਰਿਓ, ਕੇਸਾ ਧਾਰੀਓ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ।
ਵਾਹਿਗੁਰੂ ਵਾਹਿਗੁਰੂ
ਸੋ ਅੱਜ ਦਾ ਸੁਨੇਹਾ ਇਹੋ ਹੀ ਆ ਵੀ ਗੁਰੂ ਸਾਹਿਬ ਕਿਰਪਾ ਕਰੇ, ਇਹਨਾਂ ਸੰਗਤਾਂ ਨੂੰ ਮਹਾਰਾਜ ਮੱਤ ਬੁੱਧ ਬਖਸ਼ੇ ਤੇ ਗੁਰੂ ਦੇ ਲੜ ਲੱਗਣ।
ਵਾਹਿਗੁਰੂ। ਕਿੰਨੇ ਦਿਨ ਤੋਂ ਇਹ ਜ਼ਿਆਦਾ ਇੱਥੇ ਰੌਣਕਾਂ ਲੱਗ ਰਹੀਆਂ ਤੇ ਅੱਜ ਸ਼ਾਮ ਨੂੰ ਜਿਹੜੀ ਸਮਾਪਤੀ ਹੋ ਰਹੀ ਹੈ?
ਤਕਰੀਬਨ ਜੀ ਇਹ ਜਿਹੜੀਆਂ ਰੌਣਕਾਂ ਵਾ ਅੱਜ ਤੋਂ 15 ਕੁ ਦਿਨ ਹੋ ਗਏ ਆ ਵੀ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਅਖੰਡ ਪਾਠ ਸਾਹਿਬ ਆਰੰਭ ਹੀ ਪਹਿਲੋਂ 2-3 ਰੋਜ਼ ਦੇ ਹੁੰਦੇ ਸੀ, 4-5, ਮਗਰੋਂ ਜਿਹੜੀਆਂ ਦੋ ਲੜੀਆਂ ਚੱਲੀਆਂ ਵਾ ਉਹ ਇੱਕ ਦਿਨ 31 ਅਖੰਡ ਪਾਠ ਸਾਹਿਬ ਸੀਗੇ, ਇੱਕ ਦਿਨ 41 ਅਖੰਡ ਪਾਠ ਸਾਹਿਬ ਸੀਗੇ, ਆਖਰੀ 7 ਤੋਂ 9 ਨੂੰ ਇੱਕ ਹੀ ਅਖੰਡ ਪਾਠ ਸਾਹਿਬ ਰੱਖਿਆ ਸੀਗਾ।
ਵਾਹ ਜੀ।
ਇਹ ਕਰਕੇ ਤਕਰੀਬਨ ਜਿਹੜੇ ਅਖੰਡ ਪਾਠ ਸਾਹਿਬ ਮੇਰੇ ਹਿਸਾਬ ਨਾਲ 100 ਅਖੰਡ ਪਾਠ ਸਾਹਿਬ ਹੋ ਚੁੱਕਾ।
ਹਾਂ, ਸੈਂਕੜੇ ਦੇ ਲਾਗੇ ਬੰਨੇ ਹੋ ਗਏ।
ਹਾਂਜੀ, ਸੈਂਕੜਿਆਂ ਦੇ ਲਾਗੇ ਬੰਨੇ ਹੋਏ ਆ। ਤੇ ਜਿਹੜੀ ਇਹ ਹੈਗੀ ਆ, ਤੁਸੀਂ ਕਹਿ ਰਹੇ ਜੇ ਕਿੱਦਾਂ ਦਾ ਪ੍ਰੋਗਰਾਮ ਚੱਲਿਆ, ਇਹ ਤਾਂ ਮਾਲਕ ਦੀ ਕਿਰਪਾ 15 ਦਿਨ ਤੋਂ ਚੱਲ ਰਿਹਾ। ਇਸੇ ਤਰ੍ਹਾਂ ਹੀ ਰਾਤ ਦਾ ਸਮਾਂ ਵੇਖਣ ਵਾਲਾ ਹੁੰਦਾ ਸਾਰਾ ਨਗਰ।
ਹਾਂ, ਵਾਹ ਜੀ।
ਫਿਰ ਉੱਥੇ ਗੱਲ ਆਉਂਦੀ, ਇੱਕ ਨਗਰ ਨਹੀਂ ਮਨਿਹਾਲਾ, ਇਲਾਕਾ ਨਿਵਾਸੀ ਸੰਗਤਾਂ ਇੱਥੇ ਆ ਕੇ ਗੱਫਾ ਪਾਣੀ ਛਕ ਕੇ ਮਹਾਂਪੁਰਖਾਂ ਦੇ ਦਰਸ਼ਨ ਮੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਾਜ਼ਰੀ ਭਰ ਕੇ ਜਾਂਦੀਆਂ ਰਹੀਆਂ ਸੰਗਤਾਂ।
ਹਾਂ, ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ।
ਬੜਾ ਵੱਡਾ ਸੰਯੋਗ ਆ ਜੀ, ਬੜਾ ਵੱਡਾ ਸੰਯੋਗ ਆ ਸੰਗਤਾਂ ਦਾ। ਸੰਗਤਾਂ ਦੇ ਸੰਯੋਗ ਦੇ ਨਾਲ ਹੀ ਆ ਸਾਰੇ ਕਾਰਜ ਹੋ ਰਹੇ ਆ।
ਵਾਹ ਜੀ।
ਜਿੱਥੇ ਮਹਾਂਪੁਰਖ ਆਪ ਦੀ ਬੰਦਗੀ ਕਰ ਰਹੇ ਆ ਨਾ, ਉੱਥੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਭ ਕਾਰਜ ਹੋ ਰਹੇ ਆ।
ਚਲੋ,
ਹਾਂਜੀ ਹਾਂਜੀ।
ਫਤਿਹ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।